ਚੰਡੀਗੜ੍ਹ ਦੇ ਵਿੱਚ ਲ- ਜਿਹੜੀ ਲਾਈਫ ਹੈ ਬਹੁਤ ਸਟਰਗਲਿੰਗ ਹੈ।
ਹੂੰ
ਆਮ ਕਲਾਕਾਰ ਲਈ ਬੜਾ ਔਖਾ ਸਰਵਾਈਵ ਕਰਨਾ ਉੱਥੇ, ਕਿਉਂਕਿ ਦੇਖੋ ਮਤਲਬ ਨਾ ਨਾ ਕਰਦੇ ਵੀ ਚਾਲੀ ਪੰਜਾਹ ਹਜ਼ਾਰ ਰੁਪਈਆ ਮਤਲਬ ਨੋਰਮਲ ਆਰਟਿਸਟ ਦਾ ਖਰਚਾ ਹੋ ਜਾਂਦਾ। ਤੇ ਜੇ ਕੋਈ ਮਿਲਣ ਆ ਜਾਂਦਾ ਬੰਦਾ ਤੇ ਕੋਈ ਨਿਕ ਬੇਕਰਸ ਜਾਂ ਇੱਦਾਂ ਮਤਲਬ ਕਿਸੇ ਵਧੀਆ ਬ੍ਰੈਂਡ 'ਚ ਬੰਦਾ ਬਹਿ ਕੇ ਗੱਲਬਾਤ ਕਰ ਸਕਦਾ ਕਿਸੇ ਦੇ ਨਾਲ, ਅਤੇ ਉਹ ਵੀ ਮਤਲਬ ਪੰਜ ਸੱਤ ਦਸ ਹਜ਼ਾਰ ਰੁਪਈਆ ਉੱਥੇ ਵੀ ਖੁੱਲ੍ਹ ਜਾਂਦਾ ਬੰਦੇ ਦਾ।
ਹੂੰ ਹੂੰ
ਅਤੇ ਮੈਂ ਮਤਲਬ ਆਪਣੇ ਆਪ ਨੂੰ ਵੱਡਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆਰਟਿਸਟ। ਅਤੇ ਅੱਜ ਕੱਲ੍ਹ ਸਮਾਂ ਹੀ ਇਸ ਤਰੀਕੇ ਦਾ ਚੱਲ ਰਿਹਾ ਕਿ ਫੁਕਰਪੰਤੀ ਜਿਹੜੀ ਆ ਉਹਨੂੰ ਲੋਕ ਜ਼ਿਆਦਾ ਪਸੰਦ ਕਰਦੇ ਆ, ਅਤੇ ਜਿਹੜਾ ਮਤਲਬ ਰੀਅਲ ਬੰਦਾ ਵਾ ਉਹਦੇ ਨਾਲ ਕੋਈ ਬੰਦਾ ਨਹੀਂ ਖੜ੍ਹਦਾ।
ਹੂੰ ਹੂੰ Ikmann, ਚੰਡੀਗੜ੍ਹ ਦੀ ਆਪਾਂ ਗੱਲ ਕਰੀਏ, ਚੰਡੀਗੜ੍ਹ ਸਿਟੀ ਬਿਊਟੀਫੁਲ ਕਿਹਾ ਜਾਂਦਾ, ਰਾਜਧਾਨੀ ਬਣ ਗਈ ਕਲਾਕਾਰਾਂ ਦੀ, ਹੈ ਨਾ?
ਹਾਂਜੀ,
ਨਿਊ ਚੰਡੀਗੜ੍ਹ ਬਣ ਗਿਆ, ਮੋਹਾਲੀ ਦੇ ਬੜੇ ਸੈਕਟਰ ਜਿਹੜੇ ਹੁਣ ਚਰਚਾ ਦੇ ਵਿੱਚ ਰਹਿੰਦੇ ਨੇ, ਸੀ ਪੀ ਸੱਠ ਸੱਤ, ਸੀ ਪੀ ਉਣਾਸਠ, ਜਿਹੜੇ ਵੀ ਮਾਲ ਨੇ ਉੱਥੇ ਜਾਂ ਹੋਮਲੈਂਡ, ਬੜੇ ਬੜੇ ਚਰਚੇ ਰਹੇ।
ਬਿਲਕੁਲ ਜੀ। ਹਾਂਜੀ। ਹਾਂਜੀ। ਹੂੰ
ਆਮ ਕਲਾਕਾਰ ਜਿਹੜਾ ਜੇ ਸਟਰਗਲਿੰਗ ਦੌਰ ਦੇ ਵਿੱਚ ਹੈ, ਚੰਡੀਗੜ੍ਹ ਦੇ ਵਿੱਚ ਉਹਨੂੰ ਰਹਿਣਾ ਪੈਂਦਾ, ਛੱਡ ਕੇ ਜਾਂਦਾ ਆਪਣਾ ਏਰੀਆ, ਤੇ ਉੱਥੇ ਕਿਵੇਂ ਹੁੰਦਾ, ਕਲਾਕਾਰ ਦੀ ਲਾਈਫ ਕਿਵੇਂ ਰਹਿੰਦੀ ਹੈ, ਦਿਨ ਦਿਨ ਚਰੀਏ ਕਿਵੇਂ ਰਹਿੰਦਾ ਜਦੋਂ ਅਜੇ ਕਲਾਕਾਰ ਨੂੰ ਸ਼ੋਅ ਨਹੀਂ ਹੁੰਦੇ, ਜਦੋਂ ਕਲਾਕਾਰ ਮਿਊਜ਼ਿਕ ਡਾਇਰੈਕਟਰਾਂ ਦੇ, ਗੀਤਕਾਰਾਂ ਦੇ ਗੇੜੇ ਮਾਰਦਾ ਹੁੰਦਾ, ਉਦੋਂ ਕਿਵੇਂ ਦੀ ਸਟਰਗਲ ਹੁੰਦੀ ਹੈ ਚੰਡੀਗੜ੍ਹ 'ਚ?
ਹੂੰ ਬਿਲਕੁਲ ਭਾਅ ਜੀ, ਚੰਡੀਗੜ੍ਹ ਦੇ ਵਿੱਚ ਲ- ਜਿਹੜੀ ਲਾਈਫ ਹੈ ਬਹੁਤ ਸਟਰਗਲਿੰਗ ਹੈ।
ਹੂੰ
ਅਤੇ ਆਮ ਕਲਾਕਾਰ ਲਈ ਬੜਾ ਔਖਾ ਸਰਵਾਈਵ ਕਰਨਾ ਉੱਥੇ, ਕਿਉਂਕਿ ਦੇਖੋ ਮਤਲਬ ਨਾ ਨਾ ਕਰਦੇ ਵੀ ਚਾਲੀ ਪੰਜਾਹ ਹਜ਼ਾਰ ਰੁਪਈਆ ਮਤਲਬ ਨੋਰਮਲ ਆਰਟਿਸਟ ਦਾ ਖਰਚਾ ਹੋ ਜਾਂਦਾ।
ਹੂੰ
ਅਤੇ ਜੇ ਕੋਈ ਮਿਲਣ ਆ ਜਾਂਦਾ ਬੰਦਾ ਤਾਂ ਕੋਈ ਨਿਕ ਬੇਕਰਸ ਜਾਂ ਇੱਦਾਂ ਮਤਲਬ ਕਿਸੇ ਵਧੀਆ ਬ੍ਰੈਂਡ 'ਚ ਬੰਦਾ ਬਹਿ ਕੇ ਗੱਲਬਾਤ ਕਰ ਸਕਦਾ ਕਿਸੇ ਦੇ ਨਾਲ, ਅਤੇ ਉਹ ਵੀ ਮਤਲਬ ਪੰਜ ਸੱਤ ਦਸ ਹਜ਼ਾਰ ਰੁਪਈਆ ਉੱਥੇ ਵੀ ਖੁੱਲ੍ਹ ਜਾਂਦਾ ਬੰਦੇ ਦਾ।
ਹੂੰ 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 ਜੇ ਜੇ ਮਹੀਨੇ ਮਹੀਨੇ 'ਚ ਪੰਜ ਛੇ ਵਾਰੀ ਬਹਿ ਗਏ ਤਾਂ ਪਾਰ ਆ ਮੈਨੂੰ ਲੱਗਦਾ ਕੰਮ।
ਅਤੇ ਆਪਾਂ ਕਹਿ ਸਕਦੇ ਹਾਂ ਪੰਜ, ਬਿਲਕੁਲ ਉਹੀ ਗੱਲ ਹੈ ਜੀ, ਚਾਲੀ ਪੰਜਾਹ ਹਜ਼ਾਰ ਰੁਪਈਆ ਇਹੀ ਗਿਆ।
ਹਾਂ,
ਬਹੁਤ ਔਖਾ ਹੈ ਜੀ ਸਰਵਾਈਵ ਕਰਨਾ ਚੰਡੀਗੜ੍ਹ ਦੇ ਵਿੱਚ।
ਉਹ ਬਹੁਤ ਕਲਚਰ ਆ ਨਾ ਕੌਫੀਆਂ ਵਾਲਾ, ਉਹ ਅੱਜ ਕੱਲ੍ਹ ਸਟਾਰਬਕ ਤੇ ਉਹ ਨਾਮ ਜਿਹਾ ਲਿਖਦੇ ਨੇ, ਫਿਰ ਉਹ ਫੋਟੋ ਪਾਉਣ ਦਾ, ਸਟੀਕਾਂ ਪਾਉਣ ਦਾ ਬਹੁਤ ਅੱਜ ਕੱਲ੍ਹ ਆ ਗਿਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਬਿਲਕੁਲ ਜੀ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਜੀ।
ਹਾਂ।
ਸੋਸ਼ਲ ਮੀਡੀਆ 'ਤੇ ਮਤਲਬ ਜਿਹਨੂੰ ਕਹਿ ਸਕਦੇ ਹਾਂ ਕਿ ਹਰ ਬੰਦਾ ਇਹ ਸ਼ੋਅ ਕਰਦਾ ਕਿ ਮੈਂ ਵੱਡੀ ਸਿਟੀ ਵਿੱਚ ਰਹਿ ਰਿਹਾ, ਅਤੇ ਮੈਂ ਮਤਲਬ ਆਪਣੇ ਆਪ ਨੂੰ ਵੱਡਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆਰਟਿਸਟ।
ਹੂੰ ਨਹੀਂ, ਉਹ ਉਹ ਦੋ ਪੱਖ ਹੋ ਜਾਂਦੇ ਨੇ ਨਾ, ਇੱਕ ਅਮੀਰ ਹੋਣਾ ਤੇ ਅਮੀਰ ਦਿਖਣ ਵਾਲੀ ਦੌੜ ਚੱਲ ਪਈ।
ਹਾਂਜੀ। ਬਿਲਕੁਲ ਬਿਲਕੁਲ।
ਅਮੀਰ ਜਿਹੜੇ ਹੁੰਦੇ ਨੇ ਉਹ ਅਮੀਰ ਨਹੀਂ ਆਪ ਖੁਦ ਨੂੰ ਦਿਖਾਉਂਦੇ ਨਹੀਂ, ਤੇ ਜਿਹੜੇ ਅਮੀਰ ਹੈ ਨਹੀਂ ਉਹ ਵਿਚਾਰੇ ਫਿਰ ਉਹਨਾਂ ਨੂੰ ਐ ਹੁੰਦਾ ਕਿ ਅਮੀਰ ਦਿਖਾਈਏ।
ਬਿਲਕੁਲ ਜੀ।
ਹੈਗਾ ਇਹ ਚੰਡੀਗੜ੍ਹ ਬਹੁਤ ਕਲਚਰ ਆ।
ਬਿਲਕੁਲ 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 ਭਾਅ ਜੀ, ਇਹ ਸੱਚ ਹੈ ਬਿਲਕੁਲ।
ਹੂੰ, ਕਿਉਂਕਿ ਜਿਹੜੀ ਤੁਸੀਂ ਉਹ ਗੱਲ ਕਹਿ ਕੇ ਹਟੇ ਹੋ ਨਾ, ਮੈਨੂੰ ਬਹੁਤ ਵਧੀਆ ਲੱਗੀ ਕਿ ਜੇ ਤੁਸੀਂ ਮਹਿੰਗੀ ਗੱਡੀ ਲੈ ਲਈ ਆ, ਪੰਜ ਸੀਟਾਂ ਹੋਣਗੀਆਂ, ਸੱਤ ਬੰਦੇ ਬਹਿ ਜਾਣਗੇ।
ਹਾਂਜੀ। ਹਾਂਜੀ। ਬਿਲਕੁਲ ਜੀ।
ਛੋਟੀ ਗੱਡੀ ਆ, ਸੀਟਾਂ ਪੰਜ ਨੇ, ਬੰਦਾ ਇੱਕ ਹੀ ਬਹਿਣਾ ਉਹਦੇ ਵਿੱਚ।
ਬੰਦਾ ਬਿਲਕੁਲ ਭਾਅ ਜੀ, ਇਹ ਮਤਲਬ ਜਿਹਨੂੰ ਕਹਿ ਸਕਦੇ ਹਾਂ ਕੌੜਾ ਸੱਚ ਹੈ ਭਾਅ ਜੀ, ਬਿਲਕੁਲ ਜੀ।
ਇਹ ਕੌੜਾ ਸੱਚ ਹੈ ਚੰਡੀਗੜ੍ਹ ਦਾ। ਹੂੰ
ਅਤੇ ਅੱਜ ਕੱਲ੍ਹ ਸਮਾਂ ਹੀ ਇਸ ਤਰੀਕੇ ਦਾ ਚੱਲ ਰਿਹਾ ਕਿ ਫੁਕਰਪੰਤੀ ਜਿਹੜੀ ਆ ਉਹਨੂੰ ਲੋਕ ਜ਼ਿਆਦਾ ਪਸੰਦ ਕਰਦੇ ਆ, ਅਤੇ ਜਿਹੜਾ ਮਤਲਬ ਰੀਅਲ ਬੰਦਾ ਵਾ ਉਹਦੇ ਨਾਲ ਕੋਈ ਬੰਦਾ ਨਹੀਂ ਖੜ੍ਹਦਾ, ਬਿਲਕੁਲ ਨਹੀਂ ਖੜ੍ਹਦਾ ਜੀ।
ਹੂੰ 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 ਹੂੰ।